ਤੇ ਬਾਪੂ ਨੂੰ ਪੁੱਛਦੇ ਆ ਕੀ ਗੱਲ, ਜਾਣਾ ਵਾ, ਕਾਰਜ ਦੇਣੇ ਆ ਕਿਉਂਕਿ ਟਾਈਮ ਹੋ ਗਿਆ, 2 ਵੱਜ ਗਏ। ਬਾਪੂ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ ਠੀਕ ਹੋ?
ਦੀ ਨਿਗਾਹ ਵੀ।
ਨਿਗਾਹ ਘੱਟ ਆ?
ਹਾਂ।
ਵਾਹਿਗੁਰੂ ਵਾਹਿਗੁਰੂ। ਅੱਛਾ, ਤੇ ਬਾਪੂ ਜੀ ਜਾਓਗੇ ਕੰਮ ਤੇ?
ਹਾਂ, ਚੱਲ ਜਾ।
ਦੋ ਬੋਰੀ ਸੀਮਟ ਹੈਗੀ, ਛੱਡ ਦੋਗੇ?
ਚੱਲ ਜਾ।
ਹੈਂ?
ਚੱਲ ਜਾ।
ਚਲੋ ਚਲੀਏ, ਆ ਜਾਓ ਫਿਰ। ਕਿੰਨੇ ਪੈਸੇ ਕਿਲੋਗੇ?
ਜੋ ਮਰਜ਼ੀ ਦੇ ਦੇ।
ਸਵੇਰ ਦੇ ਕਿੰਨੇ ਪੈਸੇ ਕਮਾ ਲਏ?
ਕੋਈ ਨਹੀਂ ਕਮਾਇਆ ਸਵੇਰ।
ਕੋਈ ਨਹੀਂ ਕਮਾਇਆ? ਕਿਉਂ?
ਗੇੜਾ ਨੀ ਲੱਗਾ ਕੋਈ।
ਗੇੜਾ ਨਹੀਂ ਲੱਗਾ?
ਹਾਂਜੀ।
ਦਮਦਮਾ ਸਾਹਿਬ ਦੇਖਿਆ, ਗੁਰਦੁਆਰਾ ਸਾਹਿਬ?
ਇਹ ਦਮਦਮਾ ਸਾਹਿਬ।
ਮਕਬੂਲਪੁਰੇ?
ਹਾਂ ਹਾਂ।
ਬਸ ਉੱਥੇ ਹੀ ਛੱਡਣੇ ਆ।
ਅੱਛਾ।
ਚਲੋ ਆ ਜਾਓ ਫਿਰ ਚੱਲੀਏ। ਤੇ ਕੋਈ ਪੈਸਾ ਨਹੀਂ ਕਮਾਇਆ ਸਵੇਰ ਦਾ ਇਹ ਹੈ?
ਕੋਈ ਨਹੀਂ ਕਮਾਇਆ।
ਵਾਹਿਗੁਰੂ ਵਾਹਿਗੁਰੂ। ਤੇ ਬਾਬਾ ਜੀ ਹੈ?
ਉਹਦੇ ਆਸਰੇ ਤੇ ਬੈਠੇ ਆ। ਉਹਦੇ ਆਸਰੇ ਤੇ ਬੈਠੇ।
ਉਹਦੇ ਆਸਰੇ ਬੈਠੇ ਆ। ਹਾਂ, ਦਿੰਦਾ ਹੈਗਾ ਰੋਜ਼ ਉਹ ਮਾਲਕ?
ਦੇਗਾ, ਕਿਸੇ ਨਾ ਕਿਸੇ ਬੰਨੇ ਟਾਹਣੀ ਲਵਾਏਗਾ।
ਦੇਗਾ, ਕਿਸੇ ਨਾ ਕਿਸੇ ਬੰਨੇ ਲਵਾ ਦਿੰਦਾ ਹੈ।
ਹਾਂ, ਕਿਸੇ ਨਾ ਕਿਸੇ ਬੰਨੇ ਟਾਹਣੀ ਲਵਾਏਗਾ।
ਵਾਹਿਗੁਰੂ ਵਾਹਿਗੁਰੂ।
ਤੇ ਭਰੋਸਾ ਰੱਖੋ ਜਾਓ।
ਉਹ ਤੇ ਭਰੋਸਾ ਰੱਖੀਏ। ਤੇ ਬਾਬਾ ਜੀ, ਇੱਕ ਮੈਂ ਗੱਲ ਪੁੱਛਾਂ?
ਹਾਂਜੀ।
ਇੰਨਾ ਸਬਰ ਕਿੱਥੋਂ ਕਿੱਥੋਂ ਆਂਦਾ? ਇਹ ਅਕਾਲ ਪੁਰਖ ਦੇ, ਗੁਰੂ ਰਾਮਦਾਸ ਪਾਤਸ਼ਾਹ ਦੇ।
ਮਨ ਜਦੋਂ ਹੋਰ ਤੇ
ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਰਾਮਦਾਸ। ਵਾਹਿਗੁਰੂ। ਹੁਣ ਕਿੰਨੇ ਪੈਸੇ ਹੈਗੇ ਆ ਜੇਬ 'ਚ?
30 ਰੁਪਏ ਆ।
30 ਰੁਪਈਏ। ਇਹ ਸਾਡੇ ਗੁਰਸਿੱਖਾਂ ਦਾ ਹਾਲ ਆ।
ਹਾਂ।
ਵਾਹਿਗੁਰੂ। ਸ਼ਰਟ ਵੀ ਪਾਟੀ ਬਾਬਾ ਜੀ, ਸਵੈਟਰ ਨਹੀਂ ਪਾਇਆ ਕੋਈ?
ਹਾਂਜੀ।
ਹੈ ਨਹੀਂ,
ਇਹੋ ਹੀ ਜਿਹੜੇ
ਇਹੀ ਆ। ਚਲੋ ਚਲੀਏ ਬਾਬਾ ਜੀ, ਆ ਜਾਓ ਫਿਰ। ਹੈ ਜੀ, ਆ ਜਾਓ ਆ ਜਾਓ। ਸੋ ਬਾਪੂ ਜੀ ਨੂੰ ਭੇਜਤਾ ਦੋ ਬੋਰੀਆਂ ਸੀਮਟ ਗੁਰੂ ਰਾਮਦਾਸ ਪਾਤਸ਼ਾਹ ਜੀ ਦੀਆਂ। ਕਹਿੰਦੇ ਕੁਛ ਨਹੀਂ ਕਮਾਇਆ ਹੈਗਾ। ਸੋ ਸਵੈਟਰ ਵੀ ਨਹੀਂ ਹੈਗਾ ਬਾਪੂ ਜੀ ਕੋਲ, ਕਹਿੰਦੇ ਇਹੀ ਜੋ ਪਾਇਆ ਹੈਗਾ। ਇੱਥੋਂ ਨਾ ਹੁਣ ਦੋ ਬੋਰੀ ਸੀਮਟ ਆਪਾਂ ਲੈ ਕੇ ਜਾਣਾ ਵਾ।
ਹਾਂਜੀ।
ਦੋ ਬੋਰੀ ਸੀਮਟ ਤੁਹਾਨੂੰ ਕਿਹਾ ਸੀ ਨਾ, ਉਹ ਹੁਣ ਇੱਕ ਲੈ ਕੇ ਜਾਣਾ ਵਾ।
ਅੱਛਾ, ਹਾਂਜੀ।
2 ਮਿੰਟ ਇੱਥੇ ਲਾਓ, ਇੱਧਰ ਲਿਆਓ, ਇੱਧਰ ਇੱਧਰ ਲਿਆਓ ਰੇੜੀ, ਇੱਥੇ ਲਾਓ ਰੇੜੀ ਇੱਥੇ। ਦੋ ਬੋਰੀ ਆ ਸੀਮਟ, ਠੀਕ ਆ?
ਹਾਂਜੀ ਹਾਂਜੀ।
ਆਜੋ 2 ਮਿੰਟ, ਆਜੋ ਆਜੋ, ਪਹਿਲੇ ਚਾਹ ਪੀ ਲਈਏ ਹੁਣ ਯਾਰ, ਆਜੋ ਆਜੋ, ਤੁਹਾਨੂੰ ਪਹਿਲੇ ਆਪਾਂ ਚਾਹ ਪੀ ਲਈਏ। ਹੁਣ ਮੈਂ ਤੁਹਾਨੂੰ ਪਹਿਲੇ ਦੱਸ ਦਵਾਂ, ਇੱਦਾਂ ਵਾ ਪਿਆਰਿਓ ਕਿ ਮੇਰੇ ਕੋਲ ਸੀਮਟ ਤਾਂ ਕੋਈ ਹੈ ਨਹੀਂ, ਮੈਂ ਤੁਹਾਨੂੰ ਵੈਸੇ ਹੀ ਲੈ ਕੇ ਆਇਆ ਵਾਂ, ਠੀਕ ਆ?
ਹਾਂਜੀ। ਹਾਂ ਹਾਂ। ਚਲੋ ਚਲੋ।
ਤੁਹਾਨੂੰ ਦੇ ਕੇ ਤੁਹਾਨੂੰ ਇੱਥੇ ਲੈ ਕੇ ਆਏ ਆ। ਸਾਡੇ ਕੋਲ ਕੋਈ ਸੀਮਟ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਠੀਕ ਆ?
ਅੱਛਾ। ਹਾਂਜੀ।
ਆਪਾਂ ਤੁਹਾਨੂੰ ਦਿਹਾੜੀ ਦੇਣੀ ਹੈ, ਠੀਕ ਆ?
ਹਾਂਜੀ। ਹਾਂਜੀ।
ਇੱਕ ਤੁਸੀਂ ਸਵੈਟਰ ਆ ਦੇਖੋ ਪਾਟਾ ਪਾਇਆ ਹੋਇਆ ਹਨਾ, ਹੈ ਹੀ ਨਹੀਂ ਸੀ ਆਪਣੇ ਕੋਲ ਕੋਈ ਹੈ।
ਹਾਂਜੀ ਹਾਂਜੀ। ਨਹੀਂ ਇਹੋ ਹੀ। ਨਹੀਂ ਹੈ।
ਅੱਛਾ ਚਲੋ ਇਹਨੂੰ ਲਾ ਦਿਓ ਫਿਰ, ਇਹਨੂੰ ਲਾਓ ਇਹਨੂੰ।
ਹਾਂ।
ਭਾਈ ਸਵੈਟਰ ਦਿਓ ਉਹਨਾਂ ਨੂੰ ਪਾਉਣ ਵਾਸਤੇ, ਸਵੈਟਰ ਦਿਓ। ਵਾਹਿਗੁਰੂ ਵਾਹਿਗੁਰੂ। ਪਾ ਲਓ ਪਾ ਲਓ।
ਵਾਹਿਗੁਰੂ ਮਹਾਰਾਜ ਗੁਰੂ ਰਾਮਦਾਸ, ਤੇਰਾ ਹੀ ਆਸਰਾ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਸੋਹਣਾ।
ਧੰਨ ਗੁਰੂ।
ਆ ਪੱਗ ਹੈਗੀ ਇੱਥੇ ਪਾਪਾ ਜੀ?
ਇਹ ਹੀ।
ਆ ਪੱਗ ਵੀ ਨਹੀਂ ਹੈਗੀ?
ਇਹ ਪਰਨਾ ਇਹ।
ਨਹੀਂ, ਸੱਚੀ ਪੱਗ ਨਹੀਂ ਹੈਗੀ?
ਨਾ, ਨਾ, ਇਹ ਪਰਨਾ ਹੀ ਬੰਨੀ ਦਾ।
ਪਰਨਾ ਬੰਨ੍ਹਦੇ ਕਿੰਨੇ ਮੀਟਰ ਦਾ ਪਰਨਾ?
2.5 ਮੀਟਰ।
ਇੱਕੋ ਹੀ ਆ, ਹੋਰ ਨਹੀਂ ਕੋਈ ਹੈਗਾ?
ਨਾ।
ਵਾਹਿਗੁਰੂ। ਬਾਬਾ ਜੀ ਆ ਜਾਓ, ਆ ਪਾਓ ਪਜਾਮਾ ਪਾਓ ਗਰਮ, ਇਹਦੇ ਨਾਲ ਤੁਹਾਨੂੰ ਠੰਡ ਨਹੀਂ ਲੱਗੂਗੀ।
ਤੇ 30 ਰੁਪਏ ਕੱਲ੍ਹ ਦੇ ਪਈ ਹੈਗੇ।
ਕੱਲ੍ਹ ਦੇ 30 ਰੁਪਏ ਪਏ ਆ।
ਆਹੋ।
ਤੇ ਬਾਬਾ ਜੀ, ਜਦੋਂ ਕਮਾਈ ਨਹੀਂ ਹੁੰਦੀ ਫਿਰ ਕੀ ਸੋਚਦੇ ਹੋ, ਕਿੱਦਾਂ ਫਿਰ?
ਉਹਦੇ ਆਸਰੇ ਤੇ ਲੰਗਰ ਛਕ ਲਈਦਾ।
ਠੀਕ ਆ। ਵੈਰੀ ਗੁੱਡ, ਬਹੁਤ ਸੋਹਣਾ ਹੋ ਗਿਆ ਪਾਪਾ ਜੀ। ਲਾ ਦਿਓ ਲੇਬਲ ਵੀ ਲਾ ਦਿਓ। ਹੁਣ ਤਾਂ ਨਹੀਂ ਠੰਡ ਲੱਗਦੀ?
ਨਹੀਂ।
ਚਲੋ।
ਵਾਹਿਗੁਰੂ ਜੀ ਕੀ।
ਸ਼ੁਕਰ ਆ ਗੁਰੂ ਰਾਮਦਾਸ ਪਾਤਸ਼ਾਹ ਦਾ ਮਾਲਕ ਦਾ। ਹੁਣ ਤੁਹਾਨੂੰ ਨਾ ਦੋ ਦਸਤਾਰਾਂ ਦਿੰਦੇ ਆ।
ਹਾਂਜੀ।
ਠੀਕ ਆ, ਤੁਸੀਂ ਦਸਤਾਰਾਂ ਬੰਨ੍ਹਿਆ ਕਰੋ, ਠੀਕ ਆ?
ਹਾਂਜੀ, ਹਾਂਜੀ।
ਆ ਵੀ ਤੁਹਾਡੀ ਦਸਤਾਰ ਨਾ ਗੰਦੀ ਹੋ ਗਈ ਹੋਈ ਆ।
ਗੰਦੀ ਹੋਈ। ਤੈਨੂੰ ਦੱਸਣ ਦੇ ਕਿ ਕਿਸੇ ਨਾ ਕਿਸੇ ਬੰਨੇ ਉਹਨੇ
ਦੇਣਾ ਦੇਣਾ ਵਾ, ਮਤਲਬ ਪੂਰਾ ਭਰੋਸਾ ਆ ਕੇ ਦਿੰਦਾ ਵਾ।
ਆਹ।
ਗੁਰੂ ਰਾਮਦਾਸ ਦਿੰਦਾ ਵਾ।
ਇੱਥੇ ਮੈਂ ਕੇ ਬਹਿ ਜਾਂਦਾ ਟਾਹਲੀ ਸਾਹਿਬ।
ਜਦੋਂ ਕੰਮ ਨਹੀਂ ਹੁੰਦਾ ਇੱਥੇ ਆ ਕੇ ਬਹਿ ਜਾਂਦੇ ਹੋ ਗੁਰਦੁਆਰੇ ਦੇ ਬਾਹਰ?
ਹਾਂ।
ਅੱਛਾ, ਫਿਰ ਕੰਮ ਆ ਜਾਂਦਾ।
ਉਹ ਦੇਣ।
ਮਤਲਬ ਇੰਨਾ ਵਿਸ਼ਵਾਸ ਆ ਤੁਹਾਡਾ ਕਿ ਦਊਗਾ ਉਹ, ਹੈਂ?
ਬਸ। ਦੇਊਗਾ।
ਵੇਖ ਲਓ ਭਾਜੀ।
ਉਹਨਾਂ ਦੇ ਅਗਰ ਸ਼ਾਮਾਂ ਦੇ
ਦੇਖ ਲਓ, ਹੈਂ?
ਹਾਂ।
ਅੱਛਾ ਜੀ, ਮਤਲਬ ਉਹ ਦਿੰਦਾ ਜ਼ਰੂਰ ਆ ਗੁਰੂ ਰਾਮਦਾਸ ਪਾਤਸ਼ਾਹ, ਹੈ?
ਹਾਂ।
ਭਾਵੇਂ ਥੋੜ੍ਹਾ ਦੇਵੇ, ਜ਼ਿਆਦਾ ਦੇਵੇ।
ਰਾਤ ਵੀ ਜਦੋਂ ਤੇ ਸੁੱਤੇ ਪਏ, ਲੰਮੇ ਪਏ, ਜਾਗ ਆਈ, ਧੰਨ ਗੁਰੂ ਰਾਮਦਾਸ ਤੂੰ ਹੀ।
ਅੱਛਾ, ਸੁੱਤੇ ਪਏ ਵੀ ਧੰਨ ਗੁਰੂ ਰਾਮਦਾਸ ਕਰਦੇ।
ਬਸ। ਤੇ ਜੇ ਕਿਤੇ ਅੱਖ ਲੱਗ ਗਈ, ਫੇਰ ਜਾਏਗਾ, ਫੇਰ ਸਤਿਨਾਮ ਵਾਹਿਗੁਰੂ, ਤੂੰ ਮੈਂ ਧੰਨ ਗੁਰੂ।
ਧੰਨ ਗੁਰੂ ਰਾਮਦਾਸ ਕਰਦੇ। ਅੱਛਾ, ਹੈਂ?
ਇਹ ਲੱਗਾ ਨਹੀਂ ਇਹੋ ਵੀ ਸੀਮਿੰਟ ਦਾ ਕਹਿ ਖਾਣਾ।
ਤੁਹਾਨੂੰ ਲੱਗਾ ਕਿ ਸੀਮਿੰਟ ਖੜਨਾ ਵਾ ਕਿਤੇ?
ਹਾਂ। ਪਤਾ ਨਹੀਂ ਰੱਬ ਨੇ ਦੂਜੇ ਬੰਨੇ ਤਾਂ ਨਹੀਂ ਨਾ।
ਤੇ ਹੁਣ ਕੀ ਲੱਗਣ ਡਿਆ?
ਆ ਵੀ ਮੈਨੂੰ ਚੀਜ਼ ਮਿਲਣੀ ਸੀ, ਤੁਹਾਂ ਦੇਣੀ ਸੀ।
ਨਹੀਂ, ਮੈਂ ਨਹੀਂ ਦੇਣੀ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣੀ ਹੈ।
ਉਹ ਕਿਸੇ ਕਹਿੰਦੇ ਬਹਾਨੇ ਨਾਲ ਲਿਆ। ਉਹ ਬੱਸ ਦਾ ਉਹਦੇ ਅੰਦਰ ਆ ਗਏ ਉਹ।
ਐਕਚੁਅਲੀ ਬਾਬਾ ਜੀ, ਸਾਡੇ ਕੋਲ ਨੋਟ ਆ, ਤੁਹਾਡੇ ਕੋਲ ਓਟ ਆ ਗੁਰੂ ਰਾਮਦਾਸ ਪਾਤਸ਼ਾਹ ਦੀ।
ਹਾਂ। ਬਸ, ਬਸ।
ਗੱਲ ਆ ਵਾ।
ਹਾਂ।
ਬਜ਼ੁਰਗੋ, ਆ ਲਓ, ਇੱਕ ਦਸਤਾਰ ਆ ਜੀ।
ਹਾਂਜੀ।
ਠੀਕ ਹੈ ਜੀ, ਇੱਕ ਬਲੈਕ ਤੁਹਾਡੇ ਵਾਸਤੇ, ਠੀਕ ਹੈ ਜੀ?
ਹਾਂਜੀ।
ਦੋ ਤੁਹਾਡੇ ਵਾਸਤੇ ਦਸਤਾਰਾਂ ਜੀ।
ਹਾਂਜੀ, ਹਾਂਜੀ।
ਇਹ ਤੁਸੀਂ ਦਸਤਾਰਾਂ ਵੇਅਰ ਕਰਨੀ ਆ, ਪਾਣੀ ਆ, ਠੀਕ ਹੈ?
ਹਾਂਜੀ।
ਆ ਤੁਸੀਂ ਕੱਲ੍ਹ ਚੇਂਜ ਕਰ ਲਿਓ ਆਪਣੀ ਜਿਹੜੀ ਉਹ ਪੁਰਾਣੀ ਵਾਲੀ, ਆ ਤੁਸੀਂ ਪਾਣੀ ਆ, ਠੀਕ ਹੈ ਜੀ?
ਠੀਕ ਆ। ਨਹੀਂ, ਆਪਣੀ ਹੋਰ ਨਹੀਂ ਪਾਣੀ।
ਤੇ ਇੱਕ ਨਾ ਬੇਨਤੀ ਸਾਡੇ ਵੱਲੋਂ ਛੋਟੀ ਜਿਹੀ ਕਿ ਸਿਰਫ ਜਪਜੀ ਸਾਹਿਬ ਦਾ ਇੱਕ ਪਾਠ ਜ਼ਰੂਰ ਕਰਿਆ ਕਰੋ। ਜੇ ਪੜ੍ਹੇ ਲਿਖੇ ਨਹੀਂ ਹੈਗੇ।
ਨਹੀਂ, ਪੰਜ ਵਾਰ।
ਪੰਜ ਪੜ੍ਹੇ ਨਹੀਂ, ਨਹੀਂ ਆਂਦਾ?
ਨਹੀਂ।
ਪੜ੍ਹ ਲੈਂਦੇ ਹੋ? ਨਹੀਂ।
ਸਿਰਫ ਸਤਿਨਾਮ ਵਾਹਿਗੁਰੂ ਕਹਿ ਸਕਦੇ।
ਤੇ ਫਿਰ ਸਤਿਨਾਮ ਵਾਹਿਗੁਰੂ ਰੋਜ਼ ਸਵੇਰੇ 10 ਮਿੰਟ ਕਰਿਆ ਕਰੋ।
ਮੈਂ ਸ਼ਾਮੀ। ਦੱਸਿਆ ਵੀ ਜੇ ਮੈਂ ਰਾਤ ਹੀ ਜਦੋਂ ਜਾਗ ਆਉਂਦੀ ਨਾ, ਤਾਂ ਧੰਨ ਗੁਰੂ ਰਾਮਦਾਸ ਤੂੰ ਹੀ।
ਹਾਂ। ਚਲੋ, ਧੰਨ ਗੁਰੂ ਰਾਮਦਾਸ ਤੇ ਜਾਂ ਕਿਹਾ ਕਰੋ ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ?
ਹਾਂ।
ਚਲੋ ਪਿਆਰਿਓ, ਇਹ ਤੁਹਾਡਾ ਸਮਾਨ ਆ, ਉਹ ਵੀ ਆਪਣਾ ਪਾ ਲਓ, ਵਿੱਚ ਪਾ ਲਓ, ਨਾਲ ਹੀ ਪਾ ਲਓ।
ਹਾਂ।
ਕੰਮ ਨਹੀਂ ਕਰਨਾ ਮੇਰਾ?
ਨਹੀਂ, ਹੁਣ ਕਰ ਲੈਂਦਾ।
ਲੈ ਬਾਬਾ ਜੀ, ਤੇ ਕੰਮ ਨਹੀਂ ਕਰਨਾ? ਤੁਹਾਨੂੰ ਕਿਹਾ ਸੀਮਿੰਟ ਦੀ ਦੋ ਬੋਰੀਆਂ ਛੱਡ ਆਓ।
ਛੱਡ ਆਉਂਗੇ।
ਤੇ ਛੱਡ ਕੇ ਤੁਸੀਂ ਕਹਿੰਦੇ ਮੈਂ ਨਹੀਂ ਕਰਨਾ ਹੁਣ।
ਨਹੀਂ, ਨਹੀਂ, ਉਹ ਕੰਮ ਤਾਂ ਤੁਹਾਡਾ ਤਾਂ ਕਰਨਾ ਹੀ ਕਰਨਾ।
ਕਰਨਾ ਕੰਮ। ਬਾਬਾ ਜੀ, ਆ ਲਓ।
ਲਓ।
ਇਹ 500 ਰੁਪਈਆ ਸੀਮਟ ਦੀਆਂ ਬੋਰੀਆਂ ਦਾ।
ਸੀਮਿੰਟ ਦੀਆਂ।
ਪਰ ਉਹ ਬੋਰੀਆਂ ਕਿੱਥੇ ਪਈਆਂ ਮੈਨੂੰ ਹਜੇ ਤੱਕ ਪਤਾ ਨਹੀਂ ਹੈਗਾ। ਠੀਕ ਹੈ, ਚਲੋ ਚੱਲੀਏ। ਚਲੋ ਪਿਆਰਿਓ, ਤੇ ਸ਼ੁਕਰ ਕਰਨਾ ਜੋ ਤੁਹਾਨੂੰ ਕਿਹਾ ਨਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨਾਮ ਜਪਣਾ। ਜੇ ਪਾਠ ਨਹੀਂ ਕਰ ਸਕਦੇ ਤੇ ਸਤਨਾਮ ਵਾਹਿਗੁਰੂ ਕਰਿਓ, ਠੀਕ ਹੈ ਜੀ? ਚਲੋ ਠੀਕ ਹੈ ਪਿਆਰਿਓ, ਸਤਨਾਮ ਵਾਹਿਗੁਰੂ ਕਰਿਆ ਕਰੋ, ਠੀਕ ਹੈ ਪਿਆਰਿਓ?
ਅੱਗੇ ਕਰੀਦਾ ਰੋਜ਼। ਉਹ ਜਦੋਂ ਮੈਨੂੰ ਜਾਗ ਹੋਣੀ ਨਾ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਕਰਨਾ, ਠੀਕ ਹੈ ਪਿਆਰਿਓ? ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।